ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਇਸ ਪਾਵਨ ਪਵਿੱਤਰ ਸ਼ਬਦ ਦਾ ਉਚਾਰਨ ਸਿੱਖਣਾ ਹੈ ਜੋ 843 ਅੰਗ ਤੇ ਆਉਂਦਾ ਹੈ। ਬਿਲਾਵਲ ਮਹੱਲਾ ਪਹਿਲਾ, ਸ਼ੰਤ ਦੱਖਣੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮੁੰਦ ਨਵੇਲੜੀਆ ਗੋਇਲ ਆਈ RAM। ਨਵੇਲੜੀ ਆ ਐੜੇ ਕੰਨਾ ਜਿਹੜਾ ਸੰਗਤ ਜੀ ਇਹ ਸੰਬੰਧਕ ਲਾ ਕੇ ਉਚਾਰਨ ਕਰਨਾ ਹੈ। ਨਵੇਲੜੀ ਆ, ਨਵੇਲੜੀ ਰਾੜਾ ਪੂਰਾ ਬੋਲ ਕੇ ਐੜੇ ਕੰਨਾ ਫਿਰ ਬੋਲਣਾ ਹੈ। ਨਵੇਲੜੀ ਆ ਗੋਇਲ ਆਈ RAM, ਮਟਕੀ ਡਾਰ ਧਰੀ ਹਰ ਲਿਵ ਲਾਈ RAM। ਲਿਵ ਲਾਏ ਹਰ ਸਿਉ ਰਹੀ ਗੋਇਲ, ਸਹਿਜ ਸ਼ਬਦ ਸੀਗਾਰੀਆ। ਸੀਗਾਰੀਆ ਇੱਥੇ ਹੁਣ ਕਈ ਸੰਗਤਾਂ ਪੜ੍ਹ ਜਾਂਦੀਆਂ ਸਿਗਾਰਿਆ। ਸਿਗਾਰਿਆ ਸੰਗਤ ਜੀ ਤਾਂ ਹੋਵੇਗਾ ਜੇ ਸੱਸੇ ਨੂੰ ਸਿਹਾਰੀ ਲਾ ਦਿੱਤੀ ਜਾਵੇਗੀ ਤੇ ਰਾਰੇ ਨੂੰ ਬਿਹਾਰੀ ਨਾ ਹੋਵੇਗੀ। ਇੱਥੇ ਸੱਸੇ ਨੂੰ ਬਿਹਾਰੀ ਏ, ਰਾਰੇ ਨੂੰ ਬਿਹਾਰੀ ਏ, ਧਿਆਨ ਰੱਖਣਾ। ਸੀ ਗਾਰੀਆ, ਸੀ ਸੱਸੇ ਬਿਹਾਰੀ ਸੀ ਗਾਰੀਆ, ਸੀ ਗਾਰੀਆ। ਕਰ ਜੋੜ ਗੁਰ ਪਹਿ ਕਰ ਬੇਨੰਤੀ, ਬੇਨਤੀ ਨਹੀਂ ਪੜ੍ਹਨਾ, ਬੇਨੰਤੀ। ਮਿਲਹੁ ਸਾਚ ਪਿਆਰੀਆ, ਧੰਨ ਭਾਏ ਭਗਤੀ ਦੇਖ ਪ੍ਰੀਤਮ, ਕਾਮ ਕ੍ਰੋਧ ਨਿਵਾਰਿਆ। ਹੁਣ ਇੱਥੇ ਸੰਗਤ ਜੀ ਸਿਹਾਰੀ ਲੱਗੀ ਏ, ਇਹ ਨਿਵਾਰਿਆ ਨਹੀਂ ਪੜ੍ਹਨਾ, ਨਿਵਾਰਿਆ ਸਿਹਾਰੀ ਦੇ ਨਾਲ। ਨਾਨਕ ਮੁੰਦ ਨਵੇਲ ਸੁੰਦਰ ਦੇਖ ਪਿਰ ਸਾਧਾਰਿਆ। ਇੱਥੇ ਕੰਨੇ ਦੇ ਨਾਲ ਉਚਾਰਨ ਆਇਆ ਸਾਧਾਰਿਆ। ਸੱਚ ਨਵੇਲੜੀਏ ਨਵੇਲੜੀਏ, ਇਕੱਠਾ ਪਾਠ ਹੈ ਸੰਗਤ ਜੀ, ਨਵੇਲੜੀਏ। ਜੋਬਨ ਬਾਲੀ RAM, ਆਓ ਨਾ ਜਾਓ ਕਹੀ ਆਪਣੇ ਸਹਿ ਨਾਲੀ RAM। ਨਾਹ ਆਪਣੇ ਸੰਗ ਦਾਸੀ ਮੈਂ ਭਗਤ ਹਾਰ ਕੀ ਭਾਵੇ ਭਾਵੇ। ਅਗਾਧ ਬੋਧ ਅਕਥ ਕਥੀਐ, ਅਕਥ ਉਚਾਰਨ ਕਰਨਾ ਕਥੀਐ ਦਲਾਵਾਂ ਦੇ ਨਾਲ। ਸਹਿਜ ਪ੍ਰਭ ਗੁਣ ਗਾਵੇ, RAM ਨਾਮ ਰਸਾਲ ਰਸੀਆ, ਰਵੈ ਸਾਚ ਪਿਆਰੀਆ। ਰਵੇ ਨਹੀਂ ਪੜ੍ਹ ਦੇਣਾ, ਰਵੈ ਦਲਾਵਾਂ ਦੇ ਨਾਲ। ਗੁਰ ਸ਼ਬਦ ਦੀਆ ਦਾਨ ਕੀਆ, ਨਾਨਕਾ ਵਿਚਾਰੀਆ। ਬਿਹਾਰੀ ਦੇ ਨਾਲ ਵਿਚਾਰੀਆ, ਵਿਚਾਰਿਆ ਪੜਾਂਗੇ, ਸਿਹਾਰੀ ਲੱਗੇਗੀ, ਵਿਚਾਰੀਆ ਬਿਹਾਰੀ ਦੇ ਨਾਲ। ਸ੍ਰੀ ਧਰ ਇਕੱਠਾ ਪਾਠ ਹੈ। ਸ੍ਰੀ ਧਰ ਮੋਹਿੜੀ ਮੋਹਿਅੜੀ, ਮੰਮੇ ਹੋੜਾ ਹਾਏ ਸਿਹਾਰੀ ਮੋਹੇ, ਐੜਾ ਰਾੜੇ ਬਿਹਾਰੀ ਅੜੀ, ਮੋਹੇ ਅੜੀ ਇਕੱਠਾ ਪਾਠ ਹੈ। ਪਿਰ ਸੰਗ ਸੂਤੀ RAM, ਸੂਤੀ ਪਾਠ ਜਿਹੜਾ ਸੰਗਤ ਜੀ ਕੱਸ ਕੇ ਹੈ, ਅਧਕ ਲਾ ਕੇ ਉਚਾਰਨ ਕਰਨਾ ਹੈ।
ਗੁਰ ਕੈ ਭਾਏ ਚਲੋ ਸਾਚ ਸੰਗੂਤੀ RAM, ਧਨ ਸਾਚ ਸੰਗੂਤੀ ਹਰ ਸੰਗ ਸੂਤੀ, ਸੰਗ ਸਖੀ ਸਹੇਲੀਆ। ਇਕ ਭਾਏ ਇਕ ਮਨ ਨਾਮ ਵਸਿਆ, ਸਤਿਗੁਰੂ ਹਮ ਮੇਲੀਆ। ਦਿਨ ਰੈਣ ਘੜੀ ਨਾ ਚਸਾ ਵਿਸਰੈ, ਵਿਸਰੇ ਨਹੀਂ ਪੜ੍ਹ ਦੇਣਾ, ਵਿਸਰੈ। ਸਾਸ ਸਾਸ ਨਿਰੰਜਨੋ, ਸ਼ਬਦ ਜੋਤ ਜਗਾਏ ਦੀਪਕ, ਨਾਨਕਾ ਭਉ ਭੰਜਨੋ। ਜੋਤ ਸਬਾਇਰੜੀਏ। ਹੁਣ ਇਹ ਸੰਗਤ ਜੀ ਪਾਠ ਇਕੱਠਾ ਕਰਨਾ ਹੈ। ਇਹ ਧਿਆਨ ਰੱਖਣਾ ਕਿ ਡਾਢੇ ਨੂੰ ਬਿਹਾਰੀ ਲੱਗੀ ਹੈ, ਉਚਾਰਨ ਹੋਵੇਗੀ, ਈੜੀ ਨੂੰ ਸਿਹਾਰੀ ਇਹ ਵੀ ਉਚਾਰਨ ਹੋਵੇਗੀ। ਸਬਾਏ ਸਬਾਇਰੜੀਏ, ਇਕੱਠਾ ਪਾਠ ਪੜ੍ਹਨਾ, ਸਬਾਇਰੜੀਏ। ਤ੍ਰਿਭਵਨ ਸਾਰੇ RAM, ਘਟ ਘਟ ਰਵ ਰਹਿਆ, ਅਲਖ ਅਪਾਰੇ RAM। ਇਹਨੂੰ ਅਲਖ ਨਹੀਂ ਪੜ੍ਹਨਾ, ਅਲਖ ਪੜ੍ਹਨਾ। ਅਲਖ ਅਪਾਰੇ RAM, ਅਲਖ ਅਪਾਰ ਅਪਾਰ ਸਾਚਾ। ਆਪ ਮਾਰ ਮਿਲਾਈਐ, ਦਲਾਵਾਂ ਦੇ ਨਾਲ ਮਿਲਾਈਐ। ਹਉਮੈ ਮਮਤਾ ਲੋਭ ਜਾਲੋ ਹੋ, ਸ਼ਬਦ ਮੈਲ ਚੁਕਾਈਐ। ਦਰ ਜਾਏ ਦਰਸ਼ਨ ਕਰੀ ਭਾਣੈ। ਤਾਰ ਤਾਰਨ ਹਾਰਿਆ, ਹਰ ਨਾਮ ਅੰਮ੍ਰਿਤ ਚਾਖ ਤ੍ਰਿਪਤੀ, ਨਾਨਕਾ ਉਰ ਧਾਰਿਆ, ਨਾਨਕਾ ਉਰ ਧਾਰਿਆ। ਸੋ ਸੰਗਤ ਜੀ, ਆਪ ਜੀ ਨੇ ਇਸ ਪਾਵਨ ਪਵਿੱਤਰ ਸ਼ਬਦ ਦੀ ਸੰਥਿਆ ਸਰਵਣ ਕਰ ਲਈ ਹੈ। ਇੱਕ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਕਰਦੇ ਹਾਂ ਕਿ YouTube ਦੀ ਪਲੇਲਿਸਟ ਦੇ ਵਿੱਚ ਸਾਰੀ ਸੰਥਿਆ ਪਈ ਹੈ, ਭੱਟਾਂ ਦੇ ਸਵਈਏ, ਸਹਿਸਕ੍ਰਿਤੀ, ਪੰਜ ਬਾਣੀਆਂ, ਸੁਖਮਨੀ ਸਾਹਿਬ, 52 ਅੱਖਰੀ ਅਤੇ ਹੋਰ ਅਨੇਕਾਂ ਮਹਿੰਗੇ ਸ਼ਬਦਾਂ ਦੇ ਉਚਾਰਨ ਦੱਸੇ ਹੋਏ ਨੇ। ਆਪ ਜਾ ਕੇ ਸਰਵਣ ਕਰ ਸਕਦੇ ਹੋ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।